ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ? ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ।
ਅਸੀਂ ਵੀ ਵਧੀਆ, ਘੈਂਟ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਨਵੀਂ ਵੀਡੀਓ ਅਸੀਂ ਸ਼ੁਰੂ ਕੀਤੀ ਆ, ਰੱਬ ਦਾ ਰੇਡੀਓ। ਤੇ ਉਹਦਾ ਵੈਸੇ ਸਾਨੂੰ ਤੇ ਬੜੀ ਵਧੀਆ ਫੀਲ ਆ ਰਹੀ ਬਣਾਉਣ ਲੱਗੇ ਆ ਵੀ। ਤੇ ਕੱਲ ਸਾਰੇ ਜਣੇ ਨੇ ਇਹੋ ਗੱਲ ਹੀ ਕਹੀ ਵੀ ਵਧੀਆ ਆ।
ਇੱਕ ਥੋੜਾ ਨੂੰਹ ਸੱਸ ਦੇ ਝਗੜੇ ਤੋਂ ਬਚ ਜਾਂਗੇ।
ਨੂੰਹ ਸੱਸ ਦੇ ਝਗੜੇ ਥੋੜਾ ਜਿਹਾ ਬਚ ਜਾਂਗੇ, ਕਿਉਂਕਿ ਟੌਪਿਕ ਸਾਰੇ ਇਹੋ ਹੀ ਹੁੰਦੇ ਜਾਂਦੇ ਸੀ, ਨੂੰਹ ਦੀ ਲੜਾਈ ਦੇ ਹਨਾ, ਇਦਾਂ ਹੁੰਦਾ ਸਾਰੀਆਂ।
ਇੱਕ ਇੱਕ ਕਮੈਂਟ ਆਇਆ ਸੀ, ਕਹਿੰਦੇ ਜੱਸੜ ਕਿੱਥੇ ਆ ਮੇਰਾ ਜੱਸੜ।
ਜਿਹੜੀ ਵੀਡੀਓ ਸੀਗੀ ਰੱਬ ਦਾ ਰੇਡੀਓ, ਜਿਹੜੀ ਮੂਵੀ ਸੀਗੀ, ਤੇ ਉਹਦੇ ਨਾਲ ਮੇਲ ਖਾਂਦੀ ਆ, ਬਟ ਉਹਦੇ ਨਾਲ ਦੀ ਐਗਜ਼ੈਕਟ ਨਹੀਂ ਹੈਗੀ। ਇਹਦੇ ਵਿੱਚ ਅੱਗੇ ਜਿੱਦਾਂ ਚੀਜ਼ਾਂ ਹੋਣੀਆਂ, ਕਿਉਂਕਿ ਉਹ ਜਿਹੜੀ ਇੱਕ ਮੂਵੀ ਹੁੰਦੀ ਆ ਉਹ ਤਿੰਨਾਂ ਘੰਟਿਆਂ 'ਚ ਹਾਰਡਲੀ ਉਹ ਮੁੱਕ ਜਾਂਦੀ ਆ, ਤੇ ਜਿਹੜੀ ਸਾਡੀ ਵੀਡੀਓ ਘੱਟੋ ਘੱਟ ਤਿੰਨ ਚਾਰ ਮਹੀਨੇ ਚੱਲਣੀ ਹੈ ਜੇ। ਤੇ ਕਾਫੀ ਚੀਜ਼ਾਂ ਇਹਦੇ ਵਿੱਚ ਨਵੀਆਂ ਜਿਹੜੀਆਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਲੋਕੇਸ਼ਨ ਹੋ ਗਈ ਜਾਂ ਕਰੈਕਟਰ ਹੋ ਗਏ, ਜਾਂ ਕਈ ਵਾਰੀ ਜ਼ਿਆਦਾ ਸ਼ਿਕਾਇਤ ਜਿਹੜੀ ਆਉਂਦੀ ਹੈ ਕਿ ਇੱਕੋ ਚੀਜ਼ ਰਿਪੀਟ ਜ਼ਿਆਦਾ ਹੁੰਦੀ ਆ, ਉਹਦੇ ਉੱਤੇ ਵੀ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਚੀਜ਼ ਨਾ ਹੋਵੇ ਤਾਂ ਵਧੀਆ। ਮੈਡਮ ਨਹੀਂ ਵਿੱਚ ਆਉਣ ਡਈ। ਤੇ ਵਧੀਆ ਉੱਦਾਂ ਠੀਕ ਆ।
ਅਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਸਾਨੂੰ ਸੁਜੈਸਟ ਕਰੋ ਸਾਡੀਆਂ ਗਲਤੀਆਂ।
ਹਾਂ ਬਿਲਕੁਲ,
ਇਹ ਤੇ ਹੈ ਨਹੀਂ ਆ ਵੀ ਅਸੀਂ ਮਤਲਬ ਸਭ ਕੁਝ ਸਹੀ ਬਣਾ ਸਕਦੇ ਹਾਂ।
ਜਿੱਥੇ ਗਲਤੀ ਹੋ ਜਾਂਦੀ ਉੱਥੇ ਦੱਸ ਦਿਆ ਕਰੋ ਸਾਨੂੰ।
ਹਾਂ, ਤੇ ਇਹ ਆ ਵੀ ਚਲੋ ਅਸੀਂ ਕੋਸ਼ਿਸ਼ ਕਰਨ ਦੇ ਆ ਵੀ ਵਧੀਆ ਬਣ ਜੇ।
ਇੱਧਰਲੇ ਪਾਸੇ ਆਓ। ਹਾਂ,
ਤੇ ਬਾਕੀ ਸਾਨੂੰ ਹੁਣ ਆ ਚੱਲੇ ਆ ਫੰਕਸ਼ਨ ਬੜੇ ਬੜੇ ਜ਼ਿਆਦਾ ਬੜੇ।
ਅੱਜ ਆਹੋ ਅੱਜ ਵੀ ਇੱਕ ਫੰਕਸ਼ਨ ਵਾ ਤੇ ਵਿਆਹ ਤੇ ਐਤਕੀ ਸਿਆਲ 'ਚ ਪਤਾ ਨਹੀਂ ਸਾਰਿਆਂ ਨੂੰ ਇੰਨੇ ਜ਼ਿਆਦਾ ਆਏ ਆ ਨਾ, ਬਹੁਤ ਜ਼ਿਆਦਾ।
ਹੋਰ ਇੱਕ ਸਾਨੂੰ ਥੋੜੇ ਕੁ ਦਿਨਾਂ ਤੱਕ ਵਾ, ਫਿਰ ਇੱਕ ਚੌਦਾਂ ਪੰਦਰਾਂ ਤੱਕ ਵਾ, ਫਿਰ ਇੱਕ ਲਾਸਟ ਤੇ ਆ।
ਅਜੇ ਫਰਵਰੀ ਵਿੱਚ ਤਿੰਨ ਵਿਆਹ ਵਾ ਸਾਨੂੰ, ਤੇ ਦੋ ਦੋ ਤਿੰਨ ਤਿੰਨ ਦਿਨ ਜਾਣਾ ਪੈਣਾ ਸਾਰਿਆਂ ਦੇ।
ਤਿੰਨ ਵਿਆਹ ਵਾ। ਹਮ ਚਲੋ ਇਹ ਆ ਵੀ ਤੁਸੀਂ ਸਾਰੇ ਜਣੇ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਇਦਾਂ ਹੀ ਦਿੰਦੇ ਰਹੋ।
ਮਤਲਬ ਇਹ ਚੀਜ਼ ਨਹੀਂ ਹੈਗੀ ਬਿਲਕੁਲ ਵੀ ਵੀ ਜਿਹੜੀ ਵੀਡੀਓ ਆ ਉਹ ਮੂਵੀ ਨਾਲ ਦੀ ਹੋਏਗੀ।
ਹਮ
ਅਗਰ ਅਸੀਂ ਨਾਮ ਉਹ ਰੱਖਿਆ ਜਾਂ ਥੋੜਾ ਆਈਡੀਆ ਲਿਆ ਆ ਤੇ ਮਤਲਬ ਥੋੜੀ ਬਿਲਕੁਲ ਫਰਕ ਹੋਏਗਾ ਉਹ ਤੋਂ, ਸੇਮ ਨਹੀਂ ਹੋਏਗੀ ਇਹ ਚੀਜ਼।
ਇੱਕ ਚੀਜ਼ ਹੋਰ ਪੁੱਛ ਰਹੇ ਸੀ ਵੀ ਨਿੱਕੀ ਕੁੜੀ ਕਿੱਥੇ ਆ?
ਹਾਂ।
ਉਹ ਪਰਮੀਤ ਦੀਦੀ ਹੁਣੀ ਜਿਹੜੇ ਸਾਡੇ ਮਾਮਾ ਮਾਮੀ ਜੀ ਬਣੇ ਨੇ, ਉਹਨਾਂ ਕੋਲ ਹੀ ਰਹਿੰਦੀ ਆ, ਕਿਉਂਕਿ ਜਦੋਂ ਤਿੰਨ ਧੀਆਂ ਹੈਗੀਆਂ ਤੇ ਫਿਰ ਲੋਕ ਕਹਿੰਦੇ ਸੀ ਵੀ ਤਿੰਨੇ ਧੀਆਂ ਵਾ, ਤੇ ਫਿਰ ਇੱਕ ਉਹ ਆਪਣੇ ਕੋਲ ਲੈ ਗਏ ਸੀ।
ਹੂੰ
ਉਹਨਾਂ ਦੀ ਬੇਟੀ ਨਹੀਂ ਹੁੰਦੀ ਕੋਈ, ਉਹਨਾਂ ਦਾ ਬੇਟਾ ਹੀ ਹੁੰਦਾ ਵਾ, ਤੇ ਉਹ ਆਪਣੇ ਕੋਲ ਲੈ ਗਏ।
ਹਾਂਜੀ। ਉੱਦਾਂ ਮਤਲਬ ਇਸ ਵੀਡੀਓ ਦੇ ਵਿੱਚ ਕਰੈਕਟਰ ਵੀ ਬਹੁਤ ਜ਼ਿਆਦਾ ਆ, ਮਤਲਬ ਕੋਈ ਪੰਦਰਾਂ ਸੋਲਾਂ ਜਣਿਆਂ ਦੀ ਟੀਮ ਹੈਗੀ ਆ, ਤੇ ਉੱਦਾਂ ਵਧੀਆ ਲੱਗਦਾ ਆ, ਸਾਰਿਆਂ ਦੇ ਥੋੜ੍ਹੇ ਥੋੜ੍ਹੇ ਡਾਇਲੋਗ ਆਉਂਦੇ ਆ ਤੇ ਡਾਇਲੋਗ ਕੋਈ ਵੀ ਰਿਪੀਟ ਨਹੀਂ ਹੁੰਦਾ।
ਹਾਂ। ਹੋਰ ਕੀ। ਹਾਂ।
ਤੇ ਬਸ ਬਾਕੀ ਠੀਕ ਆ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਅਗਰ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਹਾਂ ਸਾਨੂੰ ਥੋੜ੍ਹੀ ਹੋਰ ਸਪੋਰਟ ਹੁੰਦੀ ਆ, ਵਧੀਆ ਮਦਦ ਮਿਲਦੀ ਆ।
ਹੋਰ ਇਹਦੇ ਨਾਲ ਸਾਨੂੰ ਬੜੀ ਜਿਹੜੀ ਮਦਦ ਮਿਲਦੀ ਹੈ।
ਤੇ ਲਾਈਕ ਜ਼ਰੂਰ ਕਰਿਓ, ਤੇ ਜਿੱਥੇ ਕਿਤੇ ਥੋੜ੍ਹਾ ਬਹੁਤਾ ਲੱਗਦੀ ਆ ਕਮੀ ਉੱਥੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਦਾਣਾ ਪਾਣੀ ਵੀਡੀਓ ਜਿਹੜੀ ਆ ਉਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਸਾਰੇ ਜਣੇ, thank you ਉਹਦੇ ਵਾਸਤੇ।
ਬਹੁਤ ਵਧੀਆ।
ਤੇ ਬਸ ਠੀਕ ਆ ਫਿਰ,
ਚਲੋ ਫਿਰ ਆਲੂ ਦੇ ਪਰੌਂਠੇ ਖਾਈਏ।
ਹੁਣ ਖਾਈਏ ਆਲੂ ਵਾਲੇ ਪਰੌਂਠੇ। ਤੇ ਸਵੇਰੇ ਸਵੇਰੇ ਅਸੀਂ ਸੋਚਿਆ ਕਿ ਚਲੋ ਇੱਕ ਛੋਟਾ ਜਿਹਾ ਵਲੋਗ ਬਣਾ ਲੈਂਦੇ, ਮਿੰਨੀ ਵਲੋਗ। ਇਹਨੂੰ ਤਾਂ ਅਸੀਂ ਇੰਸਟਾਗ੍ਰਾਮ ਤੇ ਵੀ ਪਾ ਹੀ ਸਕਦੇ।
ਹੋਰ ਕੀ ਆ।
ਤੇ ਠੀਕ ਆ ਜੀ, ਫਿਰ ਹੁਣ ਥੋੜ੍ਹੀਆਂ ਜਿਹੀਆਂ ਝਲਕਾਂ ਦੇਖ ਲਓ ਤੁਸੀਂ ਵੀਡੀਓ ਦੀਆਂ ਤੇ ਫਿਰ ਤੁਹਾਨੂੰ ਮਿਲਦੇ ਆ।
ਅਜੇ ਸਾਡੀ ਵੀਡੀਓ ਬਣਾਉਂਦੇ ਆ ਸਾਰੇ ਇੰਨਾ ਇੰਜੋਏ ਕਰਦੇ ਆ ਨਾ।
ਹਾਂ
ਅਸੀਂ ਚਾਹੁੰਦੇ ਆ ਵੀ ਜਿੱਦਾਂ ਸਾਨੂੰ ਨਵੀਂ ਲੋਕੇਸ਼ਨ ਬੜੀ ਬਣੀ ਆ ਤੇ ਸਾਡੀ ਟੀਮ ਨੂੰ ਬੜਾ ਸਿੰਸੀਅਰ ਰਹਿਣਾ ਵਾ, ਪਰ ਨਾ, ਹਾਸੇ ਤੋਂ ਬਿਨਾਂ ਨਹੀਂ ਰਹਿ ਸਕਦੇ ਸਾਰੇ।
ਹੂੰ
ਵੇਖਿਓ ਜੀ, ਨਹੀਂ ਰਹਿ ਸਕਦੀ, ਬਿਲਕੁਲ ਨਹੀਂ ਰਹਿ ਸਕਦੀ।
ਸਾਡੀ ਟੀਮ ਹੱਸਣ ਤੋਂ ਬਿਨਾਂ ਨਹੀਂ ਰਹਿ ਸਕਦੀ। ਉੱਚੀ ਉੱਚੀ ਲੈ ਵੀ ਕਿਤੇ ਗੱਲਾਂ ਫੜਦੇ ਇੱਕ ਦੂਜੇ ਦੀਆਂ। ਬੜਾ ਵਧੀਆ ਹੁੰਦਾ ਵੈਸੇ ਕੰਮ ਦੇ ਵਿੱਚ ਥੋੜਾ ਇੰਜੋਇਮੈਂਟ ਹੋਣਾ ਚਾਹੀਦਾ ਵਾ।
ਮ- ਮਾਹੌਲ ਬਹੁਤ ਵਧੀਆ। ਇੱਕ ਤੇ ਇਹ ਆ ਵੀ ਘਰੋਂ ਜੇ ਕੋਈ ਮੁਸ਼ਕਲ ਹੋਵੇ ਕਿਸੇ ਨੂੰ, ਇਹ ਤੇ ਹੈ ਨਹੀਂ ਵੀ ਸਾਰਿਆਂ ਦੇ ਘਰ ਖੁਸ਼ੀਆਂ ਹੀ ਹੁੰਦੀਆਂ ਵਾ, ਕਿਸੇ ਵੇਲੇ ਤੰਗੀ ਪਰੇਸ਼ਾਨੀ ਹੁੰਦੀ, ਉੱਥੇ ਆ ਕੇ ਸਾਰਿਆਂ ਦਾ ਮੂਡ ਸੈੱਟ ਹੋ ਜਾਂਦਾ ਵਾ।
ਹੂੰ ਤੇ ਬਸ ਠੀਕ ਆ, ਹੁਣ ਤੁਸੀਂ ਕਰੋ ਰੋਟੀ ਦਾ ਕੰਮ ਤੇ ਮੈਂ ਚੱਲਿਆ ਦੁਕਾਨ ਤੇ।
ਬੁੱਢੀਆਂ ਫੇਰ ਚੌਂਕੇ ਚੁੱਲ੍ਹੇ ਜੋਗੀਆਂ ਨੇ। ਚੰਗਾ ਫਿਰ।
Bye bye. ਇਹ ਜੀ ਪੁਰਾਣਾ ਘਰ ਜਿੱਥੇ ਵੀਡੀਓ ਬਣੀ ਸੀ, ਗੂੰਗੀ ਧੀ ਦੀ ਕਿਸਮਤ। ਤੇ ਤੁਹਾਡਾ ਸੱਜਣ ਵਾ, ਇਹਨੂੰ ਪਛਾਣੋ ਭਲਾ ਕੌਣ ਵਾ
ਬਾਰਡਰ ਤੇਰੀ ਬਹੁਤ ਤਗੜੀ ਮੂਵੀ।
ਇਹ ਬੰਦਾ, ਭਲਾ ਕੌਣ ਵਾ ਇਹ ਬੰਦਾ? ਉਹ ਜਿਹਨੇ ਪਹਿਲਾ ਟਰੈਕਟਰ ਠੀਕ ਕਰਨ ਵਾਸਤੇ ਦਿੱਤਾ ਸੀ ਮੈਨੂੰ। ਕੀ ਆ ਨਾਂ ਭਲਾ? ਦਿਲਬਾਗ ਸਿੰਘ ਨੱਤ ਸਾਹਿਬ। ਇਹ ਵੀ ਵੀਰ ਸਾਡਾ ਨੱਤ ਵਾ, ਸਾਡਾ ਭਰਾ ਹੀ ਆ। ਤੇ ਇੱਥੇ ਨੱਤ ਵਾਸ਼ਿੰਗ ਪੁਆਇੰਟ ਤੇ ਫਿਰ ਮਰਜ਼ੀ ਨਾਲ ਹੀ ਆ ਜਾਂਦੇ, ਆਪਣਾ ਸਮਝਦੇ ਨਾ ਤਾਂ ਕਰਕੇ
ਵੇਖੋ ਜੀ, ਸਮਝਣਾ ਕੀ ਹੈ ਹੀ ਆਪਣਾ ਵਾ।
ਹੈ ਹੀ ਆਪਣਾ।
ਯਾਰ ਇਹ ਤੇ ਕਿੱਦਾਂ ਕਹਿ ਦੇਗੇ, ਆਪੇ ਵੇਖ ਲਓ ਸਾਰਾ ਕੁਝ ਕਰਦੇ ਅੱਜ ਤੇ ਟਾਈਮ ਥੋੜਾ ਜਿਹਾ ਆਪ ਹੀ ਲੱਗ ਪਿਆ ਹਰ ਕੇ ਸਭ ਤੋਂ ਹੀ ਆਣ ਕੇ ਬਹੁਤ ਜ਼ਰੂਰੀ ਅੱਜ ਜਾਣਾ।
ਆਪੇ ਤੌਲੀਏ ਫੜੇ, ਆਪੇ ਵਾਈਪਰ ਫੜੇ। ਠੀਕ ਹੈ ਜੀ, ਫਿਰ ਚੈਨਲ ਨੂੰ ਸਾਰਿਆਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ 'ਚ। Bye bye. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ? ਵਧੀਆ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ।
ਅਸੀਂ ਵੀ ਵਧੀਆ ਘੈਂਟ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਨਵੀਂ ਵੀਡੀਓ ਅਸੀਂ ਸ਼ੁਰੂ ਕੀਤੀ ਆ, ਰੱਬ ਦਾ ਰੇਡੀਓ। ਤੇ ਉਹਦਾ ਵੈਸੇ ਸਾਨੂੰ ਤੇ ਬੜੀ ਵਧੀਆ ਫੀਲ ਆ ਰਹੀ ਬਣਾਉਣ ਲੱਗੇ ਆ ਵੀ। ਤੇ ਕੱਲ ਸਾਰੇ ਜਣੇ ਨੇ ਇਹੋ ਗੱਲ ਹੀ ਕਹੀ ਵੀ ਵਧੀਆ ਆ।
ਇੱਕ ਥੋੜਾ ਨੂੰਹ ਸੱਸ ਦੇ ਝਗੜੇ ਤੋਂ ਬਚ ਜਾਂਗੇ।
ਨੂੰਹ ਸੱਸ ਦੇ ਝਗੜੇ ਥੋੜਾ ਜਿਹਾ ਬਚ ਜਾਂਗੇ, ਕਿਉਂਕਿ ਟੌਪਿਕ ਸਾਰੇ ਇਹੋ ਹੀ ਹੁੰਦੇ ਜਾਂਦੇ ਸੀ, ਨੂੰਹ ਦੀ ਲੜਾਈ ਦੇ ਹਨਾ, ਇਦਾਂ ਹੁੰਦਾ ਸਾਰੀਆਂ।
ਇੱਕ ਇੱਕ ਕਮੈਂਟ ਆਇਆ ਸੀ, ਕਹਿੰਦੇ ਜੱਸੜ ਕਿੱਥੇ ਆ ਮੇਰਾ ਜੱਸੜ।
ਜਿਹੜੀ ਵੀਡੀਓ ਸੀਗੀ ਰੱਬ ਦਾ ਰੇਡੀਓ, ਜਿਹੜੀ ਮੂਵੀ ਸੀਗੀ, ਤੇ ਉਹਦੇ ਨਾਲ ਮੇਲ ਖਾਂਦੀ ਆ, ਬਟ ਉਹਦੇ ਨਾਲ ਦੀ ਐਗਜ਼ੈਕਟ ਨਹੀਂ ਹੈਗੀ। ਇਹਦੇ ਵਿੱਚ ਅੱਗੇ ਜਿੱਦਾਂ ਚੀਜ਼ਾਂ ਹੋਣੀਆਂ, ਕਿਉਂਕਿ ਉਹ ਜਿਹੜੀ ਇੱਕ ਮੂਵੀ ਹੁੰਦੀ ਆ ਉਹ ਤਿੰਨਾਂ ਘੰਟਿਆਂ 'ਚ ਹਾਰਡਲੀ ਉਹ ਮੁੱਕ ਜਾਂਦੀ ਆ, ਤੇ ਜਿਹੜੀ ਸਾਡੀ ਵੀਡੀਓ ਘੱਟੋ ਘੱਟ ਤਿੰਨ ਚਾਰ ਮਹੀਨੇ ਚੱਲਣੀ ਹੈ ਜੇ। ਤੇ ਕਾਫੀ ਚੀਜ਼ਾਂ ਇਹਦੇ ਵਿੱਚ ਨਵੀਆਂ ਜਿਹੜੀਆਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਲੋਕੇਸ਼ਨ ਹੋ ਗਈ ਜਾਂ ਕਰੈਕਟਰ ਹੋ ਗਏ, ਜਾਂ ਕਈ ਵਾਰੀ ਜ਼ਿਆਦਾ ਸ਼ਿਕਾਇਤ ਜਿਹੜੀ ਆਉਂਦੀ ਹੈ ਕਿ ਇੱਕੋ ਚੀਜ਼ ਰਿਪੀਟ ਜ਼ਿਆਦਾ ਹੁੰਦੀ ਆ, ਉਹਦੇ ਉੱਤੇ ਵੀ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਚੀਜ਼ ਨਾ ਹੋਵੇ ਤਾਂ ਵਧੀਆ। ਮੈਡਮ ਨਹੀਂ ਵਿੱਚ ਆਉਣ ਡਈ। ਤੇ ਵਧੀਆ ਉੱਦਾਂ ਠੀਕ ਆ।
ਅਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਸਾਨੂੰ ਸੁਜੈਸਟ ਕਰੋ ਸਾਡੀਆਂ ਗਲਤੀਆਂ।
ਹਾਂ ਬਿਲਕੁਲ,
ਇਹ ਤੇ ਹੈ ਨਹੀਂ ਹੈ ਵੀ ਅਸੀਂ ਮਤਲਬ ਸਭ ਕੁਝ ਸਹੀ ਬਣਾ ਸਕਦੇ ਹਾਂ।
ਜਿੱਥੇ ਗਲਤੀ ਹੋ ਜਾਂਦੀ ਉੱਥੇ ਦੱਸ ਦਿਆ ਕਰੋ ਸਾਨੂੰ।
ਹਾਂ, ਤੇ ਇਹ ਆ ਵੀ ਚਲੋ ਅਸੀਂ ਕੋਸ਼ਿਸ਼ ਕਰਨ ਦੇ ਆ ਵੀ ਵਧੀਆ ਬਣ ਜੇ।
ਇੱਧਰਲੇ ਪਾਸੇ ਆਓ। ਹਾਂ
ਤੇ ਬਾਕੀ ਸਾਨੂੰ ਹੁਣ ਆ ਚੱਲੇ ਆ ਫੰਕਸ਼ਨ ਬੜੇ ਬੜੇ ਜ਼ਿਆਦਾ ਬੜੇ।
ਅੱਜ ਆਹੋ, ਅੱਜ ਵੀ ਇੱਕ ਫੰਕਸ਼ਨ ਵਾ ਤੇ ਵਿਆਹ ਤੇ ਐਰਕੀ ਸਿਆਲ ਚ ਪਤਾ ਨਹੀਂ ਸਾਰਿਆਂ ਨੂੰ ਇੰਨੇ ਜ਼ਿਆਦਾ ਆਏ ਆ ਨਾ, ਬਹੁਤ ਜ਼ਿਆਦਾ।
ਹੋਰ ਇੱਕ ਸਾਨੂੰ ਥੋੜੇ ਕੁ ਦਿਨਾਂ ਤੱਕ ਵਾ, ਫਿਰ ਇੱਕ ਚੌਦਾਂ ਪੰਦਰਾਂ ਤੱਕ ਵਾ, ਫਿਰ ਇੱਕ ਲਾਸਟ ਤੇ ਆ।
ਅਜੇ ਫਰਵਰੀ ਵਿੱਚ ਤਿੰਨ ਵਿਆਹ ਵਾ ਸਾਨੂੰ ਤੇ ਦੋ ਦੋ ਤਿੰਨ ਤਿੰਨ ਦਿਨ ਜਾਣਾ ਪੈਣਾ ਸਾਰਿਆਂ ਦੇ।
ਤਿੰਨ ਵਿਆਹ ਵਾ। ਹਮ ਚਲੋ ਇਹ ਆ ਵੀ ਤੁਸੀਂ ਸਾਰੇ ਜਣੇ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਇਦਾਂ ਹੀ ਦਿੰਦੇ ਰਹੋ।
ਮਤਲਬ ਇਹ ਚੀਜ਼ ਨਹੀਂ ਹੈਗੀ ਬਿਲਕੁਲ ਵੀ ਵੀ ਜਿਹੜੀ ਵੀਡੀਓ ਆ ਉਹ ਮੂਵੀ ਨਾਲ ਦੀ ਹੋਏਗੀ।
ਅਗਰ ਅਸੀਂ ਨਾਮ ਉਹ ਰੱਖਿਆ ਆ, ਥੋੜ੍ਹਾ ਆਈਡੀਆ ਲਿਆ ਆ, ਤੇ ਮਤਲਬ ਥੋੜ੍ਹੀ ਬਿਲਕੁਲ ਫਰਕ ਹੋਏਗਾ ਉਹ ਤੋਂ, ਸੇਮ ਨਹੀਂ ਹੋਏਗੀ ਇਹ ਚੀਜ਼।
ਇੱਕ ਚੀਜ਼ ਹੋਰ ਪੁੱਛ ਰਹੇ ਸੀ ਵੀ ਨਿੱਕੀ ਕੁੜੀ ਕਿੱਥੇ ਆ?
ਹਾਂ।
ਉਹ ਪਰਮੀਤ ਦੀਦੀ ਹੁਣੀ ਜਿਹੜੇ ਸਾਡੇ ਮਾਮਾ ਮਾਮੀ ਜੀ ਬਣੇ ਨੇ, ਉਹਨਾਂ ਕੋਲ ਹੀ ਰਹਿੰਦੀ ਆ, ਕਿਉਂਕਿ ਜਦੋਂ ਤਿੰਨ ਧੀਆਂ ਸੀਗੀਆਂ ਤੇ ਫਿਰ ਲੋਕ ਕਹਿੰਦੇ ਸੀ ਵੀ ਤਿੰਨੇ ਧੀਆਂ ਵਾ, ਤੇ ਫਿਰ ਇੱਕ ਉਹ ਆਪਣੇ ਕੋਲ ਲੈ ਗਏ ਸੀ।
ਹੂੰ
ਉਹਨਾਂ ਦੀ ਬੇਟੀ ਨਹੀਂ ਹੁੰਦੀ ਕੋਈ, ਉਹਨਾਂ ਦਾ ਬੇਟਾ ਹੀ ਹੁੰਦਾ ਵਾ, ਤੇ ਉਹ ਆਪਣੇ ਕੋਲ ਲੈ ਗਏ।
ਹਾਂਜੀ। ਉੱਦਾਂ ਮਤਲਬ ਇਸ ਵੀਡੀਓ ਦੇ ਵਿੱਚ ਕਰੈਕਟਰ ਵੀ ਬਹੁਤ ਜ਼ਿਆਦਾ ਆ, ਮਤਲਬ ਕੋਈ ਪੰਦਰਾਂ ਸੋਲਾਂ ਜਣਿਆਂ ਦੀ ਟੀਮ ਹੈਗੀ ਆ, ਤੇ ਉੱਦਾਂ ਵਧੀਆ ਲੱਗਦਾ ਆ, ਸਾਰਿਆਂ ਦੇ ਥੋੜ੍ਹੇ ਥੋੜ੍ਹੇ ਡਾਇਲੋਗ ਆਉਂਦੇ ਆ ਤੇ ਡਾਇਲੋਗ ਕੋਈ ਵੀ ਰਿਪੀਟ ਨਹੀਂ ਹੁੰਦਾ।
ਹਾਂ। ਹੋਰ ਕੀ। ਹਾਂ।
ਤੇ ਬਸ ਬਾਕੀ ਠੀਕ ਆ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਅਗਰ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਹਾਂ ਸਾਨੂੰ ਥੋੜ੍ਹੀ ਹੋਰ ਸਪੋਰਟ ਹੁੰਦੀ ਆ, ਵਧੀਆ ਮਦਦ ਮਿਲਦੀ ਆ, ਤੇ ਲਾਈਕ ਜ਼ਰੂਰ ਕਰਿਓ, ਤੇ ਜਿੱਥੇ ਕਿਤੇ ਥੋੜ੍ਹਾ ਬਹੁਤਾ ਲੱਗਦੀ ਆ ਕਮੀ ਉੱਥੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਹੋਰ ਇਹਦੇ ਨਾਲ ਸਾਨੂੰ ਬੜੀ ਜਿਹੜੀ ਮਦਦ ਮਿਲਦੀ ਹੈ।
ਤੇ ਬਾਕੀ ਦਾਣਾ ਪਾਣੀ ਵੀਡੀਓ ਜਿਹੜੀ ਆ ਉਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਸਾਰੇ ਜਣੇ, thank you ਉਹਦੇ ਵਾਸਤੇ।
ਉਹ ਵਧੀਆ।
ਤੇ ਬਸ ਠੀਕ ਆ ਫਿਰ,
ਚਲੋ ਫਿਰ ਆਲੂ ਦੇ ਪਰੌਂਠੇ ਖਾਈਏ।
ਹੁਣ ਖਾਈਏ ਆਲੂ ਵਾਲੇ ਪਰੌਂਠੇ। ਤੇ ਸਵੇਰੇ ਸਵੇਰੇ ਅਸੀਂ ਸੋਚਿਆ ਕਿ ਚਲੋ ਇੱਕ ਛੋਟਾ ਜਿਹਾ ਵਲੋਗ ਬਣਾ ਲੈਂਦੇ, ਮਿੰਨੀ ਵਲੋਗ, ਇਹਨੂੰ ਤਾਂ ਅਸੀਂ ਇੰਸਟਾਗ੍ਰਾਮ 'ਤੇ ਵੀ ਪਾ ਹੀ ਸਕਦੇ।
ਹੋਰ ਕੀ ਆ।
ਤੇ ਠੀਕ ਆ ਜੀ, ਫਿਰ ਹੁਣ ਥੋੜ੍ਹੀਆਂ ਜਿਹੀਆਂ ਝਲਕਾਂ ਦੇਖ ਲਓ ਤੁਸੀਂ ਵੀਡੀਓ ਦੀਆਂ, ਤੇ ਫਿਰ ਤੁਹਾਨੂੰ ਮਿਲਦੇ ਹਾਂ।
ਅਜੇ ਐਡ ਵੀਡੀਓ ਬਣਾਉਂਦੇ ਆ ਸਾਰੇ ਇੰਨਾ ਇੰਜੋਏ ਕਰਦੇ ਆ ਨਾ।
ਹਾਂ।
ਅਸੀਂ ਚਾਹੁੰਦੇ ਆ ਵੀ ਜਿੱਦਾਂ ਸਾਨੂੰ ਨਵੀਂ ਲੋਕੇਸ਼ਨ ਬੜੀ ਬਣੀ ਆ ਤੇ ਸਾਡੀ ਟੀਮ ਨੂੰ ਬੜਾ ਸਿੰਸੀਅਰ ਰਹਿਣਾ ਵਾ, ਪਰ ਨਾ, ਹਾਸੇ ਤੋਂ ਬਿਨਾਂ ਨਹੀਂ ਰਹਿ ਸਕਦੇ ਸਾਰੇ।
ਹੂੰ
ਵੇਖੋ ਜੀ, ਨਹੀਂ ਰਹਿ ਸਕਦੀ, ਬਿਲਕੁਲ ਨਹੀਂ ਰਹਿ ਸਕਦੀ।
ਸਾਡੀ ਟੀਮ ਹੱਸਣ ਤੋਂ ਬਿਨਾਂ ਨਹੀਂ ਰਹਿ ਸਕਦੀ, ਉੱਚੀ ਉੱਚੀ ਲੈ ਵੀ ਕਿਤੇ ਗੱਲਾਂ ਫੜਦੇ ਇੱਕ ਦੂਜੇ ਦੀਆਂ, ਬੜਾ ਵਧੀਆ ਹੁੰਦਾ ਵੈਸੇ ਕੰਮ ਦੇ ਵਿੱਚ ਥੋੜ੍ਹਾ ਇੰਜੋਇਮੈਂਟ ਹੋਣਾ ਚਾਹੀਦਾ ਵਾ।
ਮ- ਮਾਹੌਲ ਬਹੁਤ ਵਧੀਆ। ਇੱਕ ਤੇ ਇਹ ਆ ਵੀ ਘਰੋਂ ਜੇ ਕੋਈ ਮੁਸ਼ਕਲ ਹੋਵੇ ਕਿਸੇ ਨੂੰ, ਇਹ ਤੇ ਹੈ ਨਹੀਂ ਵੀ ਸਾਰਿਆਂ ਦੇ ਘਰ ਖੁਸ਼ੀਆਂ ਹੀ ਹੁੰਦੀਆਂ ਵਾ, ਕਿਸੇ ਵੇਲੇ ਤੰਗੀ ਪਰੇਸ਼ਾਨੀ ਹੁੰਦੀ, ਉੱਥੇ ਆ ਕੇ ਸਾਰਿਆਂ ਦਾ ਮੂਡ ਸੈੱਟ ਹੋ ਜਾਂਦਾ।
ਹੂੰ ਤੇ ਬਸ ਠੀਕ ਆ, ਹੁਣ ਤੁਸੀਂ ਕਰੋ ਰੋਟੀ ਦਾ ਕੰਮ ਤੇ ਮੈਂ ਚੱਲਿਆ ਦੁਕਾਨ ਤੇ।
ਬੁੱਢੀਆਂ ਫੇਰ ਚੱਕ ਕੇ ਚੁੱਲ੍ਹੇ ਜੋਗੀਆਂ ਨੇ। ਚੰਗਾ ਫਿਰ।
Bye bye. ਇਹ ਜੀ ਪੁਰਾਣਾ ਘਰ ਜਿੱਥੇ ਵੀਡੀਓ ਬਣੀ ਸੀ, ਗੂੰਗੀ ਧੀ ਦੀ ਕਿਸਮਤ। ਤੇ ਤੁਹਾਡਾ ਸੱਜਣ ਵਾ, ਇਹਨੂੰ ਪਛਾਣੋ ਭਲਾ ਕੌਣ ਵਾ
ਵਾਟਰ ਤੇਰੀ ਬਹੁਤ ਤਗੜੀ ਮੂਵੀ ਹੈ।
ਇਹ ਬੰਦਾ, ਭਲਾ ਕੌਣ ਵਾ ਇਹ ਬੰਦਾ? ਉਹ ਜਿਹਨੇ ਪਹਿਲਾ ਟਰੈਕਟਰ ਠੀਕ ਕਰਨ ਵਾਸਤੇ ਦਿੱਤਾ ਸੀ ਮੈਨੂੰ। ਕੀ ਆ ਨਾਂ ਭਲਾ? ਦਿਲਬਾਗ ਸਿੰਘ ਨੱਤ ਸਾਹਿਬ। ਇਹ ਵੀ ਵੀਰ ਸਾਡਾ ਨੱਤ ਵਾ, ਸਾਡਾ ਭਰਾ ਹੀ ਆ, ਤੇ ਇੱਥੇ ਨੱਤ ਵਾਸ਼ਿੰਗ ਪੁਆਇੰਟ ਤੇ ਫਿਰ ਮਰਜ਼ੀ ਨਾਲ ਹੀ ਆ ਜਾਂਦੇ, ਆਪਣਾ ਸਮਝਦੇ ਨਾ ਤਾਂ ਕਰਕੇ
ਵੇਖੋ ਜੀ, ਸਮਝਣਾ ਕੀ ਹੈ ਹੀ ਆਪਣਾ ਵਾ ਯਾਰ, ਇਹ ਤੇ ਕਿੱਦਾਂ ਕਹਦੇ ਆਪੇ ਵੇਖ ਲਓ ਸਾਰਾ ਕੁਝ ਕੰਡੇ ਅੱਜ ਤੇ ਟਾਈਮ ਥੋੜਾ ਜਿਹਾ ਆਪ ਹੀ ਲੱਗ ਪਏ ਹਾਰ ਕੇ ਸਭ ਤੋਂ ਹੀ ਆਣ ਕੇ ਬਹੁਤ ਜ਼ਰੂਰੀ ਹੈ ਜਾਣਾ।
ਹੈ ਹੀ ਆਪਣਾ ਤੇ। ਆਪੇ ਤੌਲੀਏ ਫੜੇ, ਆਪੇ ਵਾਈਪਰ ਫੜੇ। ਠੀਕ ਹੈ ਜੀ, ਫਿਰ ਚੈਨਲ ਨੂੰ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ 'ਚ। Bye bye.